ਕਿ ਲਾਈਨ ਦੇ ਵਿੱਚ ਹੀ ਦਸ ਹਜ਼ਾਰ ਬੰਦਾ ਖੜਾ ਤੇ ਦਸ ਹਜ਼ਾਰ ਤਾਂ ਦੇ ਤੁਹਾਡੇ ਉਹ ਪੰਦਰਾਂ ਦਿਨ ਦੇ ਪੈਸੇ ਮਰ ਗਏ। ਨੂੰ ਮੈਂ ਜਾਣਨ ਲੱਗਿਆ, ਕਿਸੇ ਨੇ ਮੈਨੂੰ ਲੱਗਦਾ brampton ਦੇ ਵਿੱਚ ਕੰਮ ਹੀ ਨਹੀਂ ਕੀਤਾ। brampton ਨੂੰ ਛੱਡ ਕੇ, surrey ਨੂੰ ਛੱਡ ਕੇ, ਮੇਨ ਏਰੀਆ ਨੂੰ, ਬਹੁਤ ਜ਼ਿਆਦਾਤਰ ਕਾਲਜਸ ਉਹਨਾਂ ਜਗ੍ਹਾ 'ਚ ਹੀ ਨੇ। ਬਹੁਤ ਔਖੀ ਹੋ ਜਾਣੀ ਆ ਹੁਣ ਅੱਗੇ ਜਾ ਕੇ, ਇਹਨਾਂ ਨੇ ਕੈਨੇਡਾ ਨੇ ਪੀਆਰ ਨਹੀਂ ਦੇਣੀ। ਉਹਨੇ ਮੈਨੂੰ ਇਹ ਜਵਾਬ ਕਹਿ ਕੇ ਫੋਨ ਕੱਟ ਦਿੱਤਾ, ਕਹਿ ਕੇ ਕਿ ਇੱਕ ਦਿਨ ਦੀ ਤੈਨੂੰ ਮੈਂ ਕਿਹਾ ਭੇਜ ਦਵਾਂ। ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ, ਤੁਹਾਡੇ ਸਾਰਿਆਂ ਦਾ ਕਰਦਾ ਸਵਾਗਤ ਨਵੇਂ ਵਲੌਗ ਦੇ ਵਿੱਚ। ਨਵੀਂ ਵੀਡੀਓ ਲੈ ਕੇ ਆਇਆ ਜੀ ਉਹਨਾਂ ਸਟੂਡੈਂਟਸ ਦੇ ਲਈ ਜਿਨ੍ਹਾਂ ਨੇ ਕੈਨੇਡਾ ਆਉਣ ਬਾਰੇ ਸੋਚਿਆ ਹੈ ਤੇ ਜਿਨ੍ਹਾਂ ਨੇ ਹਲੇ ਆਫਰ ਲੈਟਰ ਅਪਲਾਈ ਕਰਨੇ ਨੇ, ਜਾਂ ਫਿਰ ਉਹਨਾਂ ਨੇ ਜਿਨ੍ਹਾਂ ਨੇ ਹਲੇ ਪਲੱਸ ਟੂ ਕਰ ਰਹੇ ਨੇ, ਆਈਲੈਟਸ ਕਰ ਰਹੇ ਨੇ ਜਾਂ ਸੋਚ ਰਹੇ ਨੇ। ਤੇ ਜ਼ਿਆਦਾ ਕਿਤੇ ਤੁਹਾਡਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰੋ। ਹਲੇ ਪੁਰਾਣੇ ਵੀ ਕਾਫੀ ਇਹੋ ਜਿਹੇ ਬੰਦੇ ਆ ਜਿਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਉਹਨੂੰ ਸਬਸਕ੍ਰਾਈਬ ਕਰ ਲਓ। ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਸੋ ਆਜੋ ਹੁਣ ਆਪਾਂ ਗੱਲ ਕਰਦੇ ਹਾਂ ਜੀ ਉਹਨਾਂ ਸਟੂਡੈਂਟਸ ਦੀ ਕਿ ਸਾਨੂੰ ਕਿਹੜੇ ਕਾਲਜਸ ਤੋਂ ਆਫਰ ਲੈਟਰ ਲੈਣੇ ਚਾਹੀਦੇ ਆ, ਤੇ ਜੇ ਆਪਾਂ ਆਫਰ ਲੈਟਰ ਲੈ ਲਏ ਨੇ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿੱਥੇ ਆਪਾਂ ਜਾ ਸਕਦੇ ਹਾਂ। ਸੋ ਇਸ ਸਾਰੀਆਂ ਦੀ ਗੱਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਕਾਲਜਸ ਤੇ। ਸੋ ਕੈਨੇਡਾ ਨੇ ਰੂਲ ਚੇਂਜ ਕੀਤੇ ਆ ਜੀ, ਪੀਆਰ ਚੇਂਜ ਕਰ ਦਿੱਤੀਆਂ ਹੈ, ਪਾਥ ਬੰਦ ਕਰ ਦਿੱਤੇ ਨੇ। ਸੋ ਕਾਫੀ ਜਿਹੜੀਆਂ ਚੀਜ਼ਾਂ ਕੈਨੇਡਾ ਨੇ ਅਪਡੇਟ ਕੀਤੀਆਂ। ਸੋ ਅਪਡੇਟ ਦੇ ਵਿੱਚ ਕੀ ਕੀ ਹੋਇਆ ਜੀ? ਸਭ ਤੋਂ ਪਹਿਲੇ ਆਪਾਂ ਉਹ ਕਾਲਜਸ ਨੂੰ ਚੂਜ਼ ਕਰਨਾ ਸ਼ੁਰੂ ਕਰੀਏ ਜਿਹੜੇ ਕਿ ਪਰਮਨੈਂਟ ਪਬਲਿਕ ਕਾਲਜ ਨੇ, ਮਤਲਬ ਮੇਨ ਕੈਂਪਸ ਨੇ। ਸੋ ਜਿਹੜੇ ਆਪਣੇ ਸਸਤੇ ਜੇ ਕਹਿ ਲਓ ਵੀ ਆਪਾਂ ਕਾਲਜ ਦੇਖ ਕੇ ਆ ਜਾਂਦੇ ਸੀ, ਸੋ ਉਹਦਾ ਥੋੜਾ ਆਪਾਂ ਖਾਸ ਧਿਆਨ ਰੱਖੀਏ, ਉਹ ਨਾ ਲੈ ਕੇ ਆਈਏ। ਬਹੁਤ ਔਖੀ ਹੋ ਜਾਣੀ ਆ ਹੁਣ ਅੱਗੇ ਜਾ ਕੇ, ਇਹਨਾਂ ਨੇ ਕੈਨੇਡਾ ਨੇ ਪੀਆਰ ਨਹੀਂ ਦੇਣੀ। ਵਧੀਆ ਕੋਰਸਿਸ ਲੈ ਕੇ ਆਓ ਜਿਹੜਾ ਤੁਹਾਨੂੰ ਆਪਣੀ ਅੱਗੇ ਫੀਲਡ ਜੋਬ ਵੀ ਦਵਾਵੇ। ਆਪਾਂ ਲੇਬਰ ਹੀ ਨਹੀਂ ਸਾਰੀ ਜ਼ਿੰਦਗੀ ਕਰਨੀ, ਹੁਣ ਆਪਾਂ ਸਕਿੱਲ ਕੰਮ ਵੱਲ ਵਧੀਏ। ਵਧੀਆ ਕਾਲਜ 'ਚ ਆਫਰ ਲੈਟਰ ਲੈ ਕੇ ਆਉਂਗੇ, ਤੁਹਾਨੂੰ ਪੀਆਰ ਨੂੰ ਸੌਖਾ ਹੋ ਜਾਣਾ, ਤੁਹਾਨੂੰ ਕੋਈ ਔਖੀ ਨਹੀਂ ਹੋਣੀ। ਵਧੀਆ ਢੰਗ ਨਾਲ ਤੁਸੀਂ ਪੀਆਰ ਲੈ ਸਕਦੇ ਹੋ, ਆਪਣੀ ਫੀਲਡ ਜੋਬ 'ਚ ਵਾਈਟ ਕਾਲਰ ਜੋਬ ਕਰ ਸਕਦੇ ਹੋ। ਜੇਕਰ ਇਹ ਚੀਜ਼ਾਂ ਆਪਾਂ ਨਹੀਂ ਕਰਦੇ ਤੇ ਉਹੀ ਜੋਬਸ ਨੇ, ਲੇਬਰ ਆ ਸਾਡੇ ਕੋਲੇ ਨਾ, ਪੈਕਿੰਗ ਦਾ ਕੰਮ ਕਰ ਲਿਆ ਆਪਾਂ, ਸਿਕਿਉਰਿਟੀ ਗਾਰਡ ਲੱਗ ਜਾਂਗੇ, ਐਦਾਂ ਦੇ ਜਿਹੜੇ ਕੰਮ ਆ ਉਹ ਸਾਰੀ ਜ਼ਿੰਦਗੀ ਕਰੀ ਜਾਵਾਂਗੇ, ਟਰੱਕ ਚਲਾਉਣ ਲੱਗ ਪਾਂਗੇ। ਸੋ ਆਪਾਂ ਉਹ ਚੀਜ਼ ਤੇ ਅੱਗੇ ਵਧਾਂਗੇ ਨਹੀਂ ਜਦੋਂ ਤੱਕ ਆਪਾਂ ਆਪਣੇ ਕਾਲਜ ਵਧੀਆ ਕਾਲਜਸ ਨਹੀਂ ਲੈ ਕੇ ਆਵਾਂਗੇ। ਸੋ ਇਹ ਚੀਜ਼ ਦਾ ਆਪਾਂ ਖਾਸ ਕਰਕੇ ਧਿਆਨ ਰੱਖੀਏ। ਹੁਣ ਗੱਲ ਕਰਦਾ ਜੀ ਆਪਾਂ ਕਿਹੜੀਆਂ ਸਟੇਟਸ 'ਚ ਜਾਂ ਫਿਰ ਆਪਾਂ ਕਿਹੜੀਆਂ ਸਿਟੀਜ਼ 'ਚ ਆਈਏ ਜਿੱਥੇ ਸਾਨੂੰ ਕੰਮ ਮਿਲੇ, ਸਾਨੂੰ ਪੀਆਰ ਲਈ ਹੈਲਪ ਹੋਵੇ। ਸਭ ਤੋਂ ਪਹਿਲਾਂ ਜਦੋਂ ਜਿਹੜੇ ਮੈਂ ਤੁਹਾਨੂੰ ਕਾਲਜ ਦੱਸੇ ਨੇ, ਉਹ ਜ਼ਿਆਦਾਤਰ ਕਾਲਜਸ ਉਹਨਾਂ ਜਗ੍ਹਾ 'ਚ ਹੀ ਨੇ ਜਿੱਥੇ ਤੁਹਾਨੂੰ ਸ਼ਾਇਦ ਕੰਮ ਵੀ ਮਿਲ ਜਾਏਗਾ, ਤੇ ਪੋਪੂਲੇਸ਼ਨ ਵੀ ਘੱਟ ਹੋਵੇਗੀ, ਕਲਚਰ ਵੀ ਵਧੀਆ ਮਿਲੂਗਾ। ਸੋ ਹਰ ਚੀਜ਼ ਤੁਸੀਂ ਐਕਸਪਲੋਰ ਕਰ ਸਕਦੇ ਹੋਵੋਗੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਨਾਰਦਰਨ ਕਾਲਜ ਟਿਮਨਸ ਕੈਂਪਸ ਅੰਟਾਰੀਓ ਦੇ ਵਿੱਚ ਆਉਂਦਾ ਜੀ। ਟਿਮਨਸ ਅੰਟਾਰੀਓ ਦੇ ਵਿੱਚ ਆਉਂਦਾ ਨਾਰਦਰਨ ਕਾਲਜ, ਵਧੀਆ ਕਾਲਜ ਆ, ਹਰ ਤੁਹਾਨੂੰ ਫੈਸਿਲਿਟੀ ਉੱਥੇ ਮਿਲ ਜਾਣੀ। ਤੇ ਗੱਲ ਬਸ ਇੰਨੀ ਹੋਣੀ ਆ ਜੀ ਕਿ ਜਦੋਂ ਤੁਸੀਂ ਉੱਥੇ ਪੜ੍ਹੋਗੇ, ਤੁਹਾਨੂੰ ਪੜ੍ਹਨ ਤੋਂ ਬਾਅਦ ਜਿਹੜਾ ਪੀਆਰ ਮਿਲ ਸਕਦੀ ਆ, ਉਹ ਕਿਵੇਂ ਮਿਲਣੀ ਆ? ਕਿਉਂਕਿ ਉਹ ਇੱਕ ਰੂਰਲ ਏਰੀਆ ਦੇ ਵਿੱਚ ਆਉਂਦਾ। ਜੇਕਰ ਆਪਾਂ ਉੱਥੇ ਪੜ੍ਹੇ ਤੇ ਸਾਨੂੰ ਪੀਆਰ ਲਈ ਈਜ਼ੀ ਹੋ ਜਾਣਾ। ਸੋ ਸਾਡੇ ਲਈ ਇੱਕ ਬਹੁਤ ਜ਼ਿਆਦਾ ਬੈਨੀਫਿਟ ਹੋ ਜਾਏਗਾ ਉੱਥੇ ਪੜ੍ਹ ਕੇ। ਤੇ ਉੱਥੇ ਪੜ੍ਹ ਕੇ ਇੱਕ ਤਾਂ ਤੁਸੀਂ ਜਲਦੀ ਪੀਆਰ ਹੋ ਸਕਦੇ ਹੋ, ਜਿੱਥੇ ਕਿ ਮੈਂ ਆਪਣੇ ਅਕੋਰਡਿੰਗ ਲਗਾ ਕੇ ਚੱਲਾਂ, ਮੇਰੀ ਸਟੱਡੀ ਖਤਮ ਹੋਈ ਆ ਤੇ ਸਟੱਡੀ ਖਤਮ ਹੋਣ ਤੋਂ ਬਾਅਦ ਕੁਝ ਪਤਾ ਨਹੀਂ, ਕੋਈ ਰਾਹ ਨਹੀਂ ਹੈਗਾ ਵੀ ਆਪਾਂ ਮੂਵ ਕਰੀਏ ਜਾਂ ਕੋਈ ਸਕਿੱਲ ਵਰਕ ਲੱਭੀਏ। ਸੋ ਉੱਥੇ ਕੀ ਹੋਣਾ, ਤੁਸੀਂ ਸਟੱਡੀ ਕਰੋਗੇ ਤੇ ਰੂਰਲ ਏਰੀਆ 'ਚ ਆਰਐਨਪੀ ਲੱਗਦੀ ਆ ਤੇ ਤੁਸੀਂ ਉੱਥੇ ਪੀਆਰ ਲੈ ਸਕਦੇ ਹੋ ਈਜ਼ੀਲੀ ਬਿਨਾਂ ਕਿਸੇ ਐਕਸਪੀਰੀਅੰਸ ਤੋਂ। ਸਿਰਫ ਤੁਹਾਡੇ ਜਿਹੜੇ ਪੇ ਸਲਿੱਪਾਂ ਚੈੱਕ ਕੀਤੀ ਜਾਣਗੀਆਂ ਤੇ ਤੁਹਾਨੂੰ ਉਹ ਪੀਆਰ ਦੇ ਦੇਣਗੇ। ਸੋ ਇਹ ਤੁਹਾਡੇ ਲਈ ਇੱਕ ਬੈਨੀਫਿਟ ਹੋ ਜਾਏਗਾ ਜੀ, ਜੇਕਰ ਤੁਸੀਂ ਇਹਨਾਂ ਕਾਲਜਿਸ 'ਚ ਐਡਮਿਸ਼ਨ ਲੈ ਕੇ ਆਉਂਦੇ ਹੋ। ਹੋਰ ਕਾਲਜਿਸ ਵੀ ਕਾਫੀ ਨੇ, ਤੁਸੀਂ ਅੰਟਾਰੀਓ ਨੂੰ ਛੱਡ ਕੇ ਨੋਵਾ ਸਕੋਸ਼ੀਆ ਜਾ ਸਕਦੇ ਹੋ, ਤੁਸੀਂ ਐਡਮਿੰਟਨ ਜਾ ਸਕਦੇ ਹੋ। ਤੇ ਇਹੋ ਜਿਹੇ ਏਰੀਏ 'ਚ ਜਾ ਕੇ ਕੀ ਫਾਇਦਾ ਹੈ ਤੁਹਾਨੂੰ, ਜਦੋਂ ਤੁਸੀਂ ਇਹ ਵਾਲੇ ਏਰੀਏ 'ਚ ਚਲੇ ਗਏ ਨੇ ਤੇ ਇਹਨਾਂ ਉਹਨਾਂ ਦੇ ਕਾਲਜਿਸ 'ਚ ਪੜ੍ਹ ਕੇ ਤੁਹਾਨੂੰ ਈਜ਼ੀਲੀ ਪੀਆਰ ਮਿਲ ਜਾਂਦੀ ਆ, ਕਿਉਂਕਿ ਕਾਫੀ ਜਿਹੜੇ ਕਾਲਜਿਸ ਆ ਰੂਰਲ ਏਰੀਏ 'ਚ ਆਉਂਦੇ ਤੇ ਕਾਫੀ ਕੁਝ ਰੂਲਸ ਨੇ, ਆਪਾਂ ਉਹਨਾਂ ਕਾਲਜਿਸ 'ਚ ਪੜ੍ਹ ਕੇ ਆਪਾਂ ਈਜ਼ੀਲੀ ਪੀਆਰ ਲੈ ਸਕਦੇ ਆ। ਸੋ brampton ਦੇ ਵਿੱਚ ਕਿਉਂ ਨਾ ਆਈਏ ਤੇ ਮੈਂ ਤੁਹਾਨੂੰ ਕੁਝ ਰੀਜ਼ਨ ਦੱਸਦਾ। brampton ਹੋ ਗਿਆ, ਮਿਸੀਸਾਗਾ ਹੋ ਗਿਆ, ਇਟੋਬੀਕੋ ਹੋ ਗਿਆ, toronto ਹੋ ਗਿਆ, ਇਹਨਾਂ ਕਾਲਜਿਸ ਨੂੰ ਕਾਹਤੋਂ ਆਪਾਂ ਥੋੜਾ ਸਕਿਪ ਕਰੀਏ, ਆਪਾਂ ਨਾ ਆਈਏ? ਕਿਉਂਕਿ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿੰਨੇ ਵੀ ਸਾਡੇ ਪੰਜਾਬੀ ਵੀਰ ਨੇ ਨਾ, ਆਪਾਂ ਕਹਿ ਸਕਦੇ ਹਾਂ, ਉਹ ਸਾਰੇ brampton ਦੇ ਵਿੱਚ ਆਉਣਾ ਚਾਹੁੰਦੇ, ਕਿਉਂਕਿ ਕਿਸੇ ਦਾ ਰਿਸ਼ਤੇਦਾਰ ਆ ਤੇ ਕਿਸੇ ਦੇ ਕੋਈ ਯਾਰ ਦੋਸਤ ਨੇ, ਉਹ brampton ਦੇ ਵਿੱਚ ਹੈ। ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਬੌਂਡ ਵਾਲੇ ਕਾਲਜ ਸੀ ਜਾਂ ਫਿਰ ਪ੍ਰਾਈਵੇਟ ਕਾਲਜ ਸੀ, ਉਹ brampton ਦੇ ਵਿੱਚ ਸੀ। ਸੋ ਇੱਕ ਸਮੈਸਟਰ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਲੱਖ ਲੱਖ ਸਟੂਡੈਂਟ ਜਿਹੜਾ ਪੰਜਾਬ ਤੋਂ ਹੀ ਆ ਜਾਂਦਾ ਇੱਥੇ। ਹੋਰ ਚਲੋ ਇੰਟਰਨੈਸ਼ਨਲ ਸਟੂਡੈਂਟ ਕਾਫੀ ਆਉਂਦੇ ਹੋਣੇ। ਸੋ ਜਿਹੜੀ ਇੱਕ ਪੰਜਾਬ ਦੀ ਗੱਲ ਕਰਦੇ ਆ ਜਾਂ ਆਪਾਂ ਇੰਡੀਆ ਦੀ ਗੱਲ ਕਰਦੇ ਆ, ਲੱਖ ਲੱਖ ਸਟੂਡੈਂਟ ਇੱਕ ਇੱਕ ਕੋਰਸ ਦੇ ਵਿੱਚ brampton, ਮਿਸੀਸਾਗਾ, toronto ਚ ਆ ਜਾਂਦਾ, ਜਾਂ ਫਿਰ surrey, ਵੈਨਕੂਵਰ ਚ ਲਗਾ ਸਕਦੇ ਆਪਾਂ ਨਾ, surrey, ਵੈਨਕੂਵਰ ਜਿਹੜੇ ਮੇਨ ਸ਼ਹਿਰ ਨੇ ਉਹਨਾਂ ਚ ਚੱਲ ਜਾਂਦੇ ਆ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਕਿਉਂ ਸਾਈਡ ਕਰਕੇ ਆਈਏ? ਕਿਉਂਕਿ ਉਹਨਾਂ ਸਟੂਡੈਂਟ ਦੇ ਵਿੱਚੋਂ ਤੁਹਾਨੂੰ ਕੰਮ ਮਿਲਣਾ ਇੰਪੋਸੀਬਲ ਆ। ਅੱਠ ਲੱਖ ਇਹੋ ਜਿਹੇ ਇੱਥੇ ਸਟੂਡੈਂਟਸ ਵਰਕ ਪਰਮਿਟ ਹੋਲਡਰ ਜਾਂ ਪੀਆਰ ਬੈਠੇ ਨੇ ਜਿਨ੍ਹਾਂ ਨੂੰ ਹਾਲੇ ਤੱਕ ਕੰਮ ਨਹੀਂ ਮਿਲ ਰਿਹਾ। ਇਹ ਜਿਹੜਾ ਡਾਟਾਬੇਸ ਕੈਨੇਡਾ ਨੇ ਕੱਢਿਆ ਸੀ। ਸੋ ਅੱਠ ਲੱਖ ਉਹਨਾਂ ਨੂੰ ਨਹੀਂ ਮਿਲ ਰਿਹਾ, ਤਿੰਨ ਚਾਰ ਲੱਖ ਹੋਰ ਆ ਰਹੇ ਨੇ, ਗਿਆਰਾਂ ਲੱਖ, ਬਾਰਾਂ ਲੱਖ, ਤੇਰਾਂ ਲੱਖ, ਉਹ ਜਿਹੜਾ ਵਧੀ ਜਾਣੀ ਨਹੀਂ ਸਟਰੈਂਥ। ਤੁਹਾਨੂੰ ਕਦੋਂ ਕੰਮ ਮਿਲਿਆ ਕੁਝ ਕਹਿ ਨਹੀਂ ਸਕਦੇ, ਕੁਝ ਕਰ ਨਹੀਂ ਸਕਦੇ, ਕੰਮ ਨਹੀਂ ਮਿਲ ਰਿਹਾ। ਸੋ ਇਹ ਚੀਜ਼ਾਂ ਦਾ ਬਹੁਤ ਇੱਕ ਖਾਸ ਕਰਕੇ ਧਿਆਨ ਰੱਖ ਕੇ ਆਓ। ਆਪਾਂ ਹੁਣ ਇੱਕ ਸੋਚ ਸਮਝ ਕੇ ਇੰਡੀਆ ਤੋਂ ਸਟੈਪ ਲਈਏ।
ਜੇਕਰ ਆਪਾਂ ਇੰਡੀਆ ਤੋਂ ਇਹ ਚੀਜ਼ ਸੋਚ ਕੇ ਚੱਲਦੇ ਹਾਂ, ਫਿਰ ਬਹੁਤ ਫਾਇਦਾ ਹੋ ਜਾਂਦਾ। ਸੋ ਮੇਰੇ ਅਕੋਰਡਿੰਗ ਵੀ ਆਪਾਂ ਨੂੰ ਬਹੁਤ ਜ਼ਿਆਦਾ ਈਜ਼ੀ ਹੋ ਜਾਂਦਾ ਕਿਸੇ ਹੋਰ ਜਗ੍ਹਾ ਜੋਬ ਲੈਣੀ, ਜਿੱਥੇ ਕਿ ਲਾਈਨ ਦੇ ਵਿੱਚ ਹੀ ਦਸ ਹਜ਼ਾਰ ਬੰਦਾ ਖੜਾ ਤੇ ਦਸ ਹਜ਼ਾਰ ਤੋਂ ਬਾਅਦ ਤੁਹਾਡਾ ਨੰਬਰ ਕਦੋਂ ਲੱਗਣਾ, ਉਹ ਬਹੁਤ ਔਖਾ ਹੈ। ਜਿੱਥੇ ਸੌ ਕੁ ਬੰਦਾ ਹੈ, ਆਪਣੀ ਕੈਪੇਬਿਲਿਟੀ ਦੇ ਹਿਸਾਬ ਨਾਲ ਤੁਸੀਂ ਕੰਮ ਲੈ ਸਕਦੇ ਹੋ। ਸੋ ਇਹ ਇੱਕ ਬਹੁਤ ਜ਼ਿਆਦਾ ਬੈਟਰ ਓਪਰਚੁਨਿਟੀ ਆ, ਸਾਨੂੰ ਇਹ ਏਰੀਏ ਛੱਡਣੇ ਪੈਣੇ। ਮੈਂ ਆਪਣੀ ਪਰਸਨਲ ਆਪਣੀ ਇਨਫੋਰਮੇਸ਼ਨ ਦਿੰਦਾ ਤੁਹਾਨੂੰ, ਆਪਣੀ ਪਰਸਨਲ ਜੋ ਮੈਂ ਇੱਕ ਦੇਖਿਆ ਦੱਸਦਾ, ਮੇਰੇ ਨਾਲ ਜੋ ਬੀਤੀਆਂ ਚੀਜ਼ਾਂ ਉਹ ਤੁਹਾਨੂੰ ਦੱਸਦਾ। ਇੱਕ ਸਾਲ ਪੂਰੇ brampton ਦੇ ਵਿੱਚ ਰਿਹਾ, ਬਟ ਮੈਂ ਇੱਕ ਸਾਲ ਦੇ ਵਿੱਚ ਕਦੇ brampton ਦੇ ਵਿੱਚ ਇੱਕ ਸ਼ਿਫਟ ਵੀ ਨਹੀਂ ਲਗਾਈ। ਪਹਿਲੇ ਮੈਂ ਕੰਮ ਕਰਨ ਜਾਂਦਾ ਸੀ ਮਿਲਟਨ ਦੇ ਵਿੱਚ, ਮਿਲਟਨ ਮੈਨੂੰ ਕੰਮ ਮਿਲਿਆ, ਉੱਥੇ ਕਾਫੀ ਟਾਈਮ ਕੰਮ ਕੀਤਾ। ਫਿਰ ਮੈਂ ਕੈਲਡਨ ਦੇ ਵਿੱਚ ਟਰੱਕ ਵਾਸ਼ ਦਾ ਕੰਮ ਕੀਤਾ ਤੇ ਹੁਣ ਮੈਂ ਕੰਮ ਕਰਦਾ ਰਾਈਟ now Hamilton ਦੇ ਵਿੱਚ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਕਹਿ ਸਕਦੇ ਆ ਆਪਾਂ ਨੂੰ ਉੱਥੇ ਕੰਮ ਹੀ ਨਹੀਂ ਮਿਲਣਾ। ਮੈਨੂੰ ਜਿੰਨੇ ਕੁ ਮੇਰੇ ਸਰਕਲ ਦੇ ਵਿੱਚ ਵੀ ਮੇਰੇ ਫਰੈਂਡ ਬਣੇ ਨੇ ਦੋ ਸਾਲ ਦੇ ਵਿੱਚ ਵਿੱਚ, ਜਿਨ੍ਹਾਂ ਨੂੰ ਮੈਂ ਜਾਣਨ ਲੱਗਿਆ, ਕਿਸੇ ਨੇ ਮੈਨੂੰ ਲੱਗਦਾ brampton ਦੇ ਵਿੱਚ ਕੰਮ ਹੀ ਨਹੀਂ ਕੀਤਾ। ਸੋ ਇਹ ਕਿਤੇ ਨਾ ਕਿਤੇ ਰੀਜ਼ਨ ਬਣ ਜਾਂਦਾ ਆਪਾਂ brampton ਨੂੰ ਛੱਡ ਕੇ ਆਈਏ, ਤੇ ਉਹਨਾਂ ਸਟੂਡੈਂਟਸ ਦੇ ਲਈ ਆ। ਹੁਣ ਕਈ ਕਹਿ ਦੇਣਗੇ ਕਿ ਤੁਸੀਂ ਕਿਉਂ ਗਏ? ਮੈਂ ਇੱਥੇ ਆਇਆ ਸੀ, ਹੁਣ ਮੈਂ ਇੱਕ ਸਾਲ brampton ਰਿਹਾ, ਹੁਣ ਮੈਂ brampton ਦੇ ਵਿੱਚ ਨਹੀਂ ਰਹਿੰਦਾ, ਮੈਂ ਥੋੜਾ ਜਿਹਾ ਸਾਈਡ ਤੇ ਚੱਲ ਗਿਆ, ਇੱਕ ਘੰਟੇ ਦਾ ਰਸਤਾ ਹੈ, ਕਿਚਨਰ ਸਾਈਡ ਆ ਗਿਆ ਨਾ, ਕੰਮ ਹੈਮਿਲਟਨ ਸਾਈਡ ਮਿਲ ਗਿਆ। ਸੋ ਮੇਰੇ ਲਈ ਇੱਕ ਈਜ਼ੀ ਹੋ ਗਿਆ ਵੀ ਮੈਂ ਥੋੜਾ ਜਿਹਾ ਇੱਕ ਰਸ਼ ਤੋਂ ਦੂਰ ਹੋ ਗਿਆ, ਦੂਜਾ ਮੈਨੂੰ ਕੰਮ ਈਜ਼ੀਲੀ ਮਿਲ ਗਿਆ ਤੇ ਇੱਥੇ ਕੰਮ ਹੀ ਜ਼ਰੂਰੀ ਹੈ। ਸੋ ਇਹ ਚੀਜ਼ਾਂ ਮੈਂ ਤਾਂ ਕਰ ਸਕਿਆ ਅਗਰ ਮੇਰਾ ਕਾਲਜ ਸਹੀ ਸੀ। ਹੁਣ ਅੱਗੇ ਕੀ ਹੋ ਰਿਹਾ, ਕਾਲਜ ਚੇਂਜ ਹੋ ਰਹੇ ਨੇ, ਕਾਲਜ ਡਿਫੀਕਲਟ ਹੋ ਰਹੇ ਨੇ, ਮੇਬੀ ਤੁਹਾਨੂੰ ਪੰਜ ਦਿਨ ਕਾਲਜ ਜਾਣਾ ਪੈ ਜੇ, ਕਿਤੇ ਚਾਰ ਦਿਨ ਜਾਣਾ ਪੈ ਜੇ, ਤੁਸੀਂ ਕਿਵੇਂ ਸਰਵਾਈਵ ਕਰ ਸਕਦੇ ਹੋ? ਸੋ ਇਹ ਚੀਜ਼ ਬਹੁਤ ਔਖੀ ਹੋ ਜਾਣੀ ਤੁਹਾਡੇ ਲਈ। ਸੋ ਇੰਡੀਆ ਤੋਂ ਇੱਕ ਚੰਗਾ ਸਟੈਪ ਚੱਕ ਕੇ ਆਈਏ, ਜੇ ਆਉਣਾ ਏ ਸਕਿੱਲ ਕੰਮ ਕੋਈ ਸਿੱਖ ਕੇ ਆਈਏ। ਪਲੱਸ ਟੂ ਤੋਂ ਬਾਅਦ ਬਹੁਤ ਜ਼ਿਆਦਾ ਟਾਈਮ ਹੁੰਦਾ, ਨੀਅਰ ਅਬਾਊਟ ਛੇ ਸੱਤ ਮਹੀਨੇ ਹੁੰਦੇ ਆ। ਆਈਲੈਟਸ ਤੇ ਬਾਅਦ ਵੀ ਆਪਣੀ ਫਾਈਲ ਲੱਗਣੀ, ਬਾਇਓਮੈਟ੍ਰਿਕ ਜੇ ਫਲਾਨਾ ਧਮਕਾਣਾ, ਸਾਰਾ ਕੁਝ ਹੋਣ ਤੋਂ ਵੀ ਤਿੰਨ ਚਾਰ ਮਹੀਨੇ ਸਾਡੇ ਕੋਲ ਹੁੰਦੇ ਆ, ਤੇ ਉਹ ਟਾਈਮ ਨੂੰ ਆਪਾਂ ਵੇਸਟ ਨਾ ਕਰੀਏ ਘੁੰਮਣ ਫਿਰਨ ਦੇ ਵਿੱਚ, ਕੋਈ ਹੱਥੀਂ ਕੰਮ ਸਿੱਖ ਲਈਏ, ਕੋਈ ਸਕਿੱਲ ਕੰਮ ਸਿੱਖ ਲਈਏ, ਜਿਹੜਾ ਕਿ ਤੁਹਾਨੂੰ ਇੱਥੋਂ ਆਉਂਦਾ ਹੀ ਕੰਮ ਮਿਲ ਜੇ। ਸੋ ਇਹਨਾਂ ਦੇ ਵਿੱਚ ਪੇ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ। ਜੇ ਤੁਹਾਨੂੰ ਹੱਥੀਂ ਕੰਮ ਆਉਂਦਾ, ਉਹਦਾ ਪੇ ਰੇਟ ਹੋਵੇਗਾ ਜੀ ਵੀਹ ਡਾਲਰ ਤੋਂ ਲੈ ਕੇ ਤੀਹ ਡਾਲਰ ਤੱਕ। ਜੇ ਤੁਸੀਂ ਜਨਰਲ ਲੇਬਰ ਕਰਦੇ ਹੋ, ਉਹਦਾ ਪੰਦਰਾਂ ਡਾਲਰ ਤੋਂ ਵੀਹ ਮੈਕਸਿਮਮ ਹੋ ਜਾਏਗਾ, ਵੀਹ ਤੋਂ ਉੱਪਰ ਤੁਹਾਨੂੰ ਪੇ ਹੀ ਨਹੀਂ ਮਿਲਣੀ। ਸੋ ਕਿਤੇ ਨਾ ਕਿਤੇ ਕਾਰਨ ਨੇ ਆਪਾਂ brampton ਨੂੰ, ਆਪਾਂ surrey ਨੂੰ, ਆਪਾਂ ਵੈਨਕੂਵਰ ਨੂੰ, ਜਿਹੜੇ ਮੇਨ ਏਰੀਆ ਆਪਾਂ ਸੁਣੇ ਨੇ ਇੰਡੀਆ ਦੇ ਵਿੱਚ, ਉਹ ਛੱਡ ਦਿਓ। ਜਿਹੜੇ ਚੀਜ਼ਾਂ ਸਾਨੂੰ ਇੰਡੀਆ ਦੇ ਵਿੱਚ ਸੁਣਨ ਨੂੰ ਮਿਲਦੀਆਂ ਸੀ, ਗਾਣਿਆਂ 'ਚ ਸੁਣਨ ਨੂੰ ਮਿਲਦੀਆਂ, ਉਹ ਚੀਜ਼ਾਂ ਨੂੰ ਆਪਾਂ ਹੁਣ ਛੱਡਣਾ ਪੈਣਾ ਜੇ ਆਪਾਂ ਪੀਆਰ ਲੈਣੀ ਹੈ। ਜਦੋਂ ਤੁਸੀਂ ਪੀਆਰ ਹੋ ਗਏ, ਆਪਣਾ ਕਿਤੇ ਵੀ ਮੂਵ ਹੋ ਸਕਦੇ ਹੋ, ਚੱਕ ਕੇ ਤੁਰਦੇ ਹੋ ਜਾਗੇ। ਦੋ ਬੈਗ ਨੇ ਫੱਕਰਾਂ ਦੇ, ਦੋ ਹੀ ਬੈਗ ਹੁੰਦੇ, ਜਿੱਥੇ ਮਰਜ਼ੀ ਚੱਕ ਕੇ ਚੱਲ ਜਾਓ, ਇੱਥੇ ਕੋਈ ਬਹੁਤਾ ਤੁਹਾਨੂੰ ਕੋਈ ਚੱਕਣ ਨਹੀਂ ਪੈਂਦਾ। ਸੋ ਇਹ ਚੀਜ਼ਾਂ ਦਾ ਪਲੀਜ਼ ਸਾਰੇ ਧਿਆਨ ਰੱਖ ਕੇ ਆਇਓ। ਇੱਕ ਮੈਨੂੰ ਜਿਹੜੀ ਚੀਜ਼ ਫੀਲ ਹੋਈ ਉਹ ਇਹੀ ਸੀ ਕਿ ਆਪਾਂ ਨੂੰ brampton ਨੂੰ ਛੱਡ ਕੇ, surrey ਨੂੰ ਛੱਡ ਕੇ, ਮੇਨ ਏਰੀਆ ਨੂੰ ਛੱਡ ਕੇ ਉਹਨਾਂ ਕਾਲਜਿਸ 'ਚ ਜਾਣਾ ਚਾਹੀਦਾ, ਉਹਨਾਂ ਜਗ੍ਹਾ 'ਚ ਰਹਿਣਾ ਚਾਹੀਦਾ ਜਿੱਥੇ ਸਾਨੂੰ ਕੰਮ ਵੀ ਮਿਲੇ, ਜਿੱਥੇ ਸਾਨੂੰ ਕਮਿਊਟ ਕਰਨਾ ਵੀ ਈਜ਼ੀ ਹੋ ਜੇ, ਸਾਡਾ ਆਣਾ ਜਾਣਾ ਸੌਖਾ ਹੋ ਜੇ, ਸਾਨੂੰ ਬੱਸਿਸ 'ਚ ਰਸ਼ ਨਾ ਮਿਲੇ, ਖਾਣਾ ਪੀਣਾ ਵਧੀਆ ਹੋਵੇ। ਸੋ ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ। ਸੋ ਇਹ ਚੀਜ਼ਾਂ ਦਾ ਧਿਆਨ ਰੱਖ ਲਿਆ, ਸੋ ਆਉਣ ਵਾਲਾ ਕੈਨੇਡਾ ਤੁਹਾਡਾ ਹੀ। ਸੋ ਇਹੀ ਕੁਝ ਕਾਰਨ ਨੇ ਜਿਹੜੇ ਮੈਂ ਤੁਹਾਨੂੰ ਦੱਸਣੇ ਸੀ ਵੀ ਆਪਾਂ ਨੂੰ ਇਹਦਾ ਆਪਾਂ ਜੇ ਧਿਆਨ ਰੱਖ ਲਿਆ, ਸੋ ਮੇਰੇ ਅਕੋਰਡਿੰਗ ਸਾਨੂੰ ਬਹੁਤ ਈਜ਼ੀ ਹੋ ਜਾਣਾ ਜੋਬ ਲੈਣੀ। ਸੋ ਆਪਾਂ ਜੋਬ ਲੈ ਸਕਦੇ ਹਾਂ। ਇਹੀ ਇੱਕ ਬਚ ਗਏ ਨੇ ਕਾਰਨ। ਸੋ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖੋ। ਉਹਨਾਂ ਸਟੂਡੈਂਟਸ ਤੱਕ, ਉਹਨਾਂ ਦੇ ਪੇਰੈਂਟਸ ਤੱਕ ਇਹ ਵੀਡੀਓ ਜ਼ਰੂਰ ਪੁੱਜਦੀ ਕਰਿਓ, ਕਿਉਂਕਿ ਕਿਤੇ ਨਾ ਕਿਤੇ ਪੇਰੈਂਟਸ ਦਾ ਜਿਹੜਾ ਹੱਕ ਹੁੰਦਾ ਹੈ ਆਪਣੇ ਬੱਚੇ ਨੂੰ ਸਮਝਾਉਣ ਦਾ ਕਿ ਆਪਾਂ ਜੇ ਤੁਸੀਂ ਇਹ ਜਗ੍ਹਾ ਤੇ ਮੂਵ ਕਰ ਜਾਓ। ਸੋ ਇੱਕ ਗੱਲ ਮੈਂ ਪੇਰੈਂਟਸ ਨੂੰ ਵੀ ਕਲੀਅਰ ਕਰਦਾ, ਕਿਉਂਕਿ ਕਾਫੀ ਪੇਰੈਂਟਸ ਆਪਣੇ ਬੱਚੇ ਨੂੰ ਇਹ ਚੀਜ਼ ਸੋਚ ਕੇ ਨਹੀਂ ਭੇਜਦੇ ਕਿ ਸਟੂਡੈਂਟ ਹੈ ਜਿਹੜੇ ਉਹਨਾਂ ਨੂੰ ਉੱਥੇ ਜਾ ਕੇ ਆਪਣੇ ਰਿਸ਼ਤੇਦਾਰ ਕੋਲ ਭੇਜ ਦਈਏ, ਔਖੀ ਹੋ ਜਾਣੀ ਹੈ ਨਾ, ਉਹਦੇ ਯਾਰ ਦੋਸਤ ਕੋਲ ਭੇਜ ਦਈਏ। ਸੋ ਇਹ ਚੀਜ਼ ਕਰਕੇ ਸਟੂਡੈਂਟ ਨੂੰ ਨਾ ਭੇਜੋ, ਆਪਣੇ ਬੱਚੇ ਨੂੰ ਨਾ ਭੇਜੋ, ਕਿਉਂਕਿ ਉਹ ਆਪਣੀ ਇੱਥੇ ਲਾਈਫ ਬਣਾਉਣ ਆ ਰਿਹਾ। ਜੇ ਆਪਾਂ ਰਿਸ਼ਤੇਦਾਰਾਂ ਕੋਲ ਭੇਜ ਦਾਂਗੇ, ਉੱਥੇ ਕੰਮ ਹੀ ਨਾ ਹੋਇਆ, ਸੋ ਰਿਸ਼ਤੇਦਾਰ ਉਹਨੂੰ ਕਿੰਨਾ ਕੁ ਟਾਈਮ ਸਾਰ ਲੈਣਗੇ ਨਾ, ਇੱਕ ਮਹੀਨਾ ਉਹਦਾ ਸਾਰ ਦੇਣਗੇ, ਦੋ ਮਹੀਨਾ ਸਾਰ ਦੇਣਗੇ, ਉਹਨੂੰ ਰੈਂਟ ਖੁਦ ਦੇਣਾ ਪੈਣਾ, ਉਹਨੂੰ ਗਰੋਸਰੀ ਖੁਦ ਦੇਣੀ ਪੈਣੀ। ਸੋ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਧਿਆਨ ਰੱਖੋ। ਉਹਨਾਂ ਏਰੀਆ ਨੂੰ ਮੂਵ ਕਰ ਦਿਓ, ਛੱਡ ਦਿਓ ਆਪਾਂ ਥੋੜੇ ਟਾਈਮ ਲਈ, ਮੈਂ ਨਹੀਂ ਕਹਿੰਦਾ ਬਹੁਤ ਟਾਈਮ ਲਈ, ਐਟਲੀਸਟ ਤਿੰਨ ਜਾਂ ਚਾਰ ਸਾਲ ਉਹਨਾਂ ਨੂੰ ਏਰੀਏ ਨੂੰ ਭੁੱਲ ਕੇ ਆਪਾਂ ਆਪਣੀ ਲਾਈਫ ਬਣਾਈਏ। ਸੋ ਜਿਹੜੀ ਚੀਜ਼ ਆਪਾਂ ਬਣਾਉਣ ਆਏ ਆ ਇੱਥੇ, ਸੋ ਲਾਈਫ ਬਣਾਉਣ ਆਏ ਆ, ਲਾਈਫ ਬਣਾਉਣ ਦਾ ਇੱਕ ਇਹੀ ਚੀਜ਼ ਹੈ ਕਿ ਕੰਮ ਕਰੀਏ, ਆਪਣੀ ਫੀਲਡ ਜੋਬ ਲੱਭੀਏ, ਕੋਈ ਸਕਿੱਲ ਵਰਕ ਲੱਭੀਏ, ਪੀਆਰ ਹੋ ਜਾਈਏ। ਪੀਆਰ ਤੋਂ ਬਾਅਦ ਆਪਾਂ ਜਿੱਥੇ ਮਰਜ਼ੀ ਮੂਵ ਹੋ ਸਕਦੇ ਆ। ਪੀਆਰ ਦੇ ਬਾਅਦ ਸਾਨੂੰ ਕੋਈ ਡਰ ਨਹੀਂ ਰਹਿੰਦਾ ਵੀ ਆਪਾਂ ਕਿਤੇ ਜਾਣਾ ਏ ਜਾਂ ਸਾਨੂੰ ਕੈਨੇਡਾ ਬਾਹਰ ਕੱਢ ਦੂੰਗਾ ਜਾਂ ਸਾਡਾ ਵਰਕ ਪਰਮਿਟ ਖਤਮ ਹੋ ਜਾਣਾ ਜਾਂ ਸਟੱਡੀ ਚੋਂ ਫੇਲ ਹੋ ਜਾਵਾਂਗੇ। ਸੋ ਇਹ ਚੀਜ਼ਾਂ ਸਾਰੀਆਂ ਇੱਕ ਸਾਈਡ ਤੇ ਹੋ ਜਾਂਦੀਆਂ ਜਦੋਂ ਆਪਾਂ ਇਹ ਚੀਜ਼ ਦਾ ਖਾਸ ਕਰਕੇ ਧਿਆਨ ਰੱਖ ਕੇ ਆਉਂਦੇ ਆ। ਸੋ ਕੋਸ਼ਿਸ਼ ਕਰਿਓ ਜਿੰਨੇ ਵੀ ਵੀਡੀਓ ਦੇਖਦੇ ਹੋਏ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਆਇਓ ਜੇਕਰ ਕੈਨੇਡਾ ਆਉਣਾ ਹੈ। ਨਹੀਂ ਆਉਣਾ ਤੇ ਤਾਂ ਫਿਰ ਕੁਝ ਕਹਿ ਨਹੀਂ ਸਕਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੀ ਹਰ ਇੱਕ ਜਿਹੜੀ ਆਉਣ ਵਾਲੀ ਵੀਡੀਓ ਹੋਵੇਗੀ ਤੁਹਾਡੇ ਲਈ ਇਨਫੋਰਮੇਟਿਵ ਹੋਵੇਗੀ, ਕੁਝ ਨਾ ਕੁਝ ਤੁਹਾਨੂੰ ਜ਼ਰੂਰ ਸਿੱਖਣ ਨੂੰ ਮਿਲੂਗਾ। ਜਾਂ ਫਿਰ ਤੁਸੀਂ ਕਮੈਂਟ 'ਚ ਦੱਸ ਦਿਓ ਤੇ ਜਿਹੜੀ ਚੀਜ਼ ਤੁਸੀਂ ਮੈਨੂੰ ਦੱਸ ਸਕਦੇ ਹੋ ਜਾਂ ਫਿਰ ਮੇਰੀ ਹੈਲਪ ਕਰ ਸਕਦੇ ਹੋ, ਕਮੈਂਟ 'ਚ ਮੈਨੂੰ ਦੱਸਿਓ ਵੀ ਸਾਨੂੰ ਇਹ ਚੀਜ਼ ਦੀ ਵਲੋਗ ਦੀ ਸਾਨੂੰ ਜ਼ਰੂਰਤ ਹੈ, ਇਹ ਚੀਜ਼ ਬਣਾਓ, ਤੇ ਮੈਂ ਕੋਸ਼ਿਸ਼ ਕਰੂੰਗਾ ਇਨਫੋਰਮੇਸ਼ਨ ਇਕੱਠੀ ਕਰਕੇ ਤੁਹਾਡੇ ਤੱਕ ਜ਼ਰੂਰ ਪੁੱਜਦੀ ਕਰੂੰਗਾ। ਸੋ ਇੰਨੀ ਕੁ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਓ। ਲਓ ਜੀ, ਬਾਈ ਆ ਗਏ। ਬਾਈ ਜੀ, ਕੋਈ ਸਲਾਹ ਦੇਣੀ ਚਾਹੁੰਦੇ ਹੋ ਜਿਹੜੇ ਆਉਣ ਵਾਲੇ ਸਟੂਡੈਂਟਸ ਨੇ?
ਕੋਈ ਨਹੀਂ ਪ੍ਰਧਾਨ, ਬਸ ਦਿਲ ਤਗੜਾ ਕਰਕੇ ਆਇਓ, ਕੋਈ ਨਹੀਂ ਹੁੰਦਾ।
ਕੰਮ ਕੁੰਮ ਹੈਗਾ ਵੀ ਕਿਆ ਕਿਤੇ ਵਧੀਆ ਏਰੀਏ, brampton ਏਰੀਏ ਛੱਡ ਕੇ ਆਣ ਜਾਂ ਇੱਥੇ ਆ ਜਾਣ?
ਨਹੀਂ ਯਾਰ, ਕਾਲਜਾਂ ਕਰਕੇ ਆਉਣਾ ਤਾਂ brampton ਹੀ ਪੈਣਾ ਵਾ, ਪਰ ਕੋਈ ਨਹੀਂ, ਕਰਨ ਕੰਮ ਲੱਭਣ, ਲੱਭ ਜਾਂਦਾ ਕੰਮ, ਏਡਾ ਨਹੀਂ ਚੱਕਰ ਹੈਗਾ।
ਐਡਾ ਕੋਈ ਚੱਕਰ ਨਹੀਂ, ਬਾਈ ਕਹਿੰਦਾ ਥੋੜਾ ਜਿਹਾ ਦਮ ਰੱਖ ਕੇ ਆਇਓ ਤੇ ਬਾਈ ਆਂਦਾ ਹੀ ਆ।
ਆਹੋ, ਦਿਲ ਨਾ ਛੱਡ ਜਿਓ ਦੂਜੇ ਕੁ ਦਿਨ ਆ ਕੇ।
ਦਿਲ ਰੱਖਣਾ ਪੈਣਾ, ਚਾਰ ਮਹੀਨੇ ਵੀ ਲੱਗ ਸਕਦੇ, ਪੰਜ ਵੀ ਲੱਗ ਸਕਦੇ।
ਇਹ ਜ਼ਿਆਦਾ ਹੋ ਜਾਂਦੇ ਆ।
ਤੇ ਲੱਗ ਜਾਂਦੇ ਨੇ। ਬਾਕੀ ਬਾਈ ਦੇਖੋ ਜੀ ਡਿਲੀਵਰੀ ਦੀ ਜੋਬ ਕਰ ਰਿਹਾ ਤੇ ਪੈਸੇ ਛਾਪੋ ਜਿੰਨੇ ਛਾਪ ਸਕਦੇ ਹੋ, ਮੁੱਕ ਦੀ ਗੱਲ ਇਹ ਆ। ਤੇ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ। ਸੋ ਇਹਨਾਂ ਚੀਜ਼ਾਂ ਦਾ ਰੱਖੋ ਜੀ ਧਿਆਨ। ਆਪਾਂ ਛੱਡ ਦਈਏ brampton, Mississauga, toronto area ਨੂੰ ਥੋੜੇ ਦੇਰ, ਤਿੰਨ ਜਾਂ ਤਿੰਨ ਜਾਂ ਚਾਰ ਸਾਲ ਆਪਾਂ ਇਹਨੂੰ ਭੁੱਲ ਜਾਈਏ। ਉਹਦੇ ਬਾਅਦ ਚ ਬਹੁਤ ਸੌਖਾ ਹੋ ਜਾਣਾ, ਤੁਹਾਡੀ ਜ਼ਿੰਦਗੀ ਬਹੁਤ ਸੌਖੀ ਹੋ ਜਾਣੀ। ਕੈਨੇਡਾ ਇੰਨਾ ਮਾੜਾ ਨਹੀਂ ਜਿੰਨਾ ਆਪਾਂ ਕਹਿ ਸਕਦੇ ਹਾਂ, ਬਟ ਮਾੜਾ ਹੋ ਗਿਆ ਕਿਉਂਕਿ ਇੱਥੇ ਸਟੂਡੈਂਟ ਜ਼ਿਆਦਾ ਆ ਗਏ, ਕੰਮਕਾਰ ਘਟ ਗਏ ਨੇ। ਪਰ ਇਹ ਸਾਰੀ ਜ਼ਿੰਦਗੀ ਨਹੀਂ ਰਹਿਣਾ, ਇੱਕ ਥੋੜਾ ਜਿਹਾ ਟਾਈਮ ਪੀਰੀਅਡ ਹੁੰਦਾ ਜਿਹੜਾ ਟਾਈਮ ਔਖੀ ਹੁੰਦੀ ਆ, ਤੇ ਕਦੇ ਨਾ ਕਦੇ ਸਾਰਾ ਬੰਦਾ ਸਾਰੇ ਬੰਦੇ ਆਪਣੀ ਜਿਹੜੀ ਜ਼ਿੰਦਗੀ 'ਚ ਸਕਸੈਸਫੁਲ ਹੋ ਜਾਂਦੇ। ਸੋ ਇਹ ਕੁਝ ਕਾਰਨ ਨੇ ਤੇ ਇੱਕ ਕਾਰਨ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਕਿ brampton ਨਾ ਆਉਣ ਦਾ। ਤੁਸੀਂ ਕਾਫੀ ਵੀਡੀਓਜ਼ ਦੇਖਦੇ ਹੋਣੇ, ਮੈਂ ਕੁਝ ਗਲਤ ਨਹੀਂ ਕਹਿੰਦਾ, ਬਟ ਦੇਖਿਆ ਏ, ਹੋਇਆ ਏ ਮੇਰੇ ਫਰੈਂਡਸ ਦੇ ਨਾਲ, ਮੇਰੇ ਨਾਲ ਪਰਸਨਲੀ ਹੋਇਆ ਕਿ brampton ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਸਾਨੂੰ ਸਿਰਫ ਪੰਜਾਬੀ ਦਿਖਣਗੇ, ਆਪਣੀ ਕਮਿਊਨਿਟੀ ਦਿਖਦੀ ਆ, ਇੰਡੀਆ ਦੇ ਹੀ ਬੰਦੇ ਦੇਖਦੇ ਨੇ। ਆਪਾਂ ਇੰਨੀ ਦੂਰ ਆਏ ਆ, ਸੋ ਥੋੜਾ ਜਿਹਾ ਆਪਾਂ ਉਹ ਕਲਚਰ ਨੂੰ ਵੀ ਦੇਖੀਏ ਜਿਹੜੀ ਅਸੀਂ ਸੱਤ ਸਮੁੰਦਰਾਂ ਪਾਰ ਦੇਖਣਾ ਚਾਹੁੰਦੇ ਸੀ। ਇੰਡੀਆ ਦੇ ਵਿੱਚ ਜੇ ਕੋਈ ਸਾਨੂੰ ਫੋਰਨਰ ਮਿਲ ਜਾਂਦਾ, ਆਪਾਂ ਖੁਸ਼ ਹੋ ਕੇ ਫੋਟੋਆਂ ਖਿਚਵਾਉਂਦੇ, ਬਟ ਇੱਥੋਂ ਉੱਠ ਕੇ ਆਪਾਂ ਦੁਬਾਰੇ ਉਸੀ ਜਗ੍ਹਾ ਤੇ ਆ ਗਏ। ਸੋ ਉਹ ਵੀ ਚਲੋ ਕੋਈ ਮਾੜੀ ਗੱਲ ਨਹੀਂ, ਵਧੀਆ ਗੱਲ, ਆਪਣੇ ਏਰੀਆ ਆਪਣਾ ਪੰਜਾਬ ਵਾਂਗੂ ਸਾਨੂੰ ਫੀਲ ਹੋਣਾ ਚਾਹੀਦਾ। ਬਟ ਇੱਕ ਜਿਹੜਾ ਕਾਰਨ ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕ ਪੁਰਾਣੇ ਇੱਥੇ ਵੈਲ ਸੈਟਲ ਨੇ, ਇੰਡੀਆ ਤੋਂ ਜਿਹੜੇ ਨਾਈਨਟੀਜ਼ ਦੇ ਟਾਈਮ ਤੋਂ ਆਏ ਨੇ, ਉਹਨਾਂ ਦੇ ਆਪਣੇ ਇੱਥੇ ਬਿਜ਼ਨਸ ਸੈੱਟ ਆ, ਉਹਨਾਂ ਦੇ ਰੈਸਟੋਰੈਂਟ ਆ, ਉਹਨਾਂ ਦੀ ਟਰੱਕਿੰਗ ਕੰਪਨੀਜ਼ ਹੈ, ਹਰ ਜਗ੍ਹਾ ਉਹ ਇੰਡੀਅਨਸ ਹੈਗੇ ਆ। ਉਹਨਾਂ ਨੇ ਕੀ ਕਰਨਾ ਜੀ, ਉਹ ਤੁਹਾਨੂੰ ਸਪੋਜ਼ ਕਰੋ ਇੱਕ ਰੈਸਟੋਰੈਂਟ ਤੇ ਤੁਹਾਨੂੰ ਰੱਖਦੇ ਆ ਤੇ ਪੰਦਰਾਂ ਦਿਨ ਤੁਹਾਡੇ ਤੋਂ ਟ੍ਰੇਨਿੰਗ, ਤੁਹਾਡੀ ਟ੍ਰੇਨਿੰਗ ਚੱਲਦੀ ਆ ਜੀ, ਕੰਮ ਕਰਵਾਉਂਦੇ ਆ, ਸੋਲ੍ਹਵੇਂ ਦਿਨ ਤੁਹਾਨੂੰ ਕੱਢ ਦਿੰਦੇ ਆ ਜੀ। ਪੰਦਰਾਂ ਦਿਨ ਤੁਹਾਡੇ ਕੋਲੋਂ ਫ੍ਰੀ ਕੰਮ ਲੈ ਲਿਆ, ਤੁਸੀਂ ਕੈਸ਼ ਤੇ ਕੰਮ ਲੱਭਿਆ ਹੁੰਦਾ, ਤੁਸੀਂ ਕੰਮ ਕੁਝ ਵੀ ਨਹੀਂ ਕਰ ਸਕਦੇ, ਤੁਸੀਂ ਕੁਝ ਨਹੀਂ ਕਰ ਸਕਦੇ, ਤੁਹਾਡੇ ਉਹ ਪੰਦਰਾਂ ਦਿਨ ਦੇ ਪੈਸੇ ਮਰ ਗਏ। ਜੇ ਉਹੀ ਪੰਦਰਾਂ ਦਿਨ ਤੁਸੀਂ ਕਿਤੇ ਹੋਰ ਵਧੀਆ ਕੰਮ ਸਿੰਨ ਤੇ ਲੱਭਣ ਨੂੰ ਲਾਇਆ ਹੁੰਦਾ ਤੇ ਮੇਬੀ ਅੱਜ ਨੂੰ ਤੁਹਾਡੇ ਕੋਲ ਹਜ਼ਾਰ ਪੰਦਰਾਂ ਸੌ ਡਾਲਰ ਸੇਵ ਹੋਣਾ ਸੀ। ਇਹ ਰੈਸਟੋਰੈਂਟ 'ਚ ਨਹੀਂ, ਇਹ ਟਰੱਕਿੰਗ 'ਚ ਹੋ ਰਿਹਾ। ਸਾਡੇ ਥੋੜੇ ਜਿਹੇ ਐਵੇਂ ਸਾਰੇ ਨਹੀਂ ਮੈਂ ਕਹਿੰਦਾ, ਚਲੋ ਕੋਈ ਸੌਆਂ ਚੋਂ ਪੰਜ ਮਾੜੇ ਹੋਣ ਤੇ ਸਾਰਿਆਂ ਨੂੰ ਮਾੜੇ ਕਹਿਣ ਹੋ ਜਾਂਦਾ, ਬਟ ਜਿਹੜੇ ਪੰਜ ਮਾੜੇ ਆ ਜਿਹੜੇ ਉਹਨਾਂ ਕੋਲ ਵੀ ਫਸਦੇ ਆ, ਸੋ ਉਹਨਾਂ ਲਈ ਇੱਕ ਖਾਸ ਕਰਕੇ ਚੀਜ਼ ਆ। ਸੋ brampton ਦੇ ਵਿੱਚ ਇਹ ਚੀਜ਼ ਬਹੁਤ ਹੋ ਰਹੀ।
ਕਿਉਂਕਿ ਟਰੱਕਿੰਗ ਕੰਪਨੀ 'ਚ ਵੀ ਆਪਾਂ ਗੇੜਾ ਲਗਾ ਜਾਂਦੇ ਆ। ਮੇਰਾ ਪਰਸਨਲੀ ਮੈਂ ਆਪਣੀ ਮੇਰੇ ਫਰੈਂਡ ਨਾਲ ਮੇਰੀ ਗੱਲ ਹੋਈ ਸੀ, ਉਹਨੇ ਦੋ ਗੇੜੇ ਅਮਰੀਕਾ ਦੇ ਲਾਏ ਨੇ ਤੇ ਉਹਨੇ ਆਪਣੇ ਪੰਜਾਬੀ ਵੀਰ ਨੂੰ ਕਿਹਾ ਜਿਹੜਾ ਓਨਰ ਸੀ ਕਿ ਬਾਈ ਮੈਨੂੰ ਪੈਸਿਆਂ ਦੀ ਜ਼ਰੂਰਤ ਆ, ਮੈਨੂੰ ਦੋ ਤਿੰਨ ਮਹੀਨੇ ਹੋ ਗਏ ਤੇ ਮੇਰੇ ਕੋਲ ਕੰਮ ਨਹੀਂ ਸੀ ਤੇ ਮੇਰੇ ਕੋਲ ਇਸ ਟਾਈਮ ਰੈਂਟ, ਗਰੋਸਰੀ, ਖਾਣੇ ਨੂੰ ਵੀ ਪੈਸੇ ਨਹੀਂ ਹੈਗੇ ਤੇ ਮੈਨੂੰ ਪੈਸੇ ਚਾਹੀਦੇ ਆ ਤੇ ਮੇਰੇ ਦੋ ਗੇੜਿਆਂ ਦੇ ਪੈਸੇ ਦੇ ਦਿਓ। ਤੇ ਪਹਿਲੇ ਤੇ ਪੰਜਾਬੀ ਨੇ ਜੀ ਵਾਅਦਾ ਕਰਤਾ ਕਿ ਤੈਨੂੰ ਮੈਂ ਕੱਲ ਪਰਸੋਂ ਤੱਕ ਪੈਸੇ ਦੇ ਦੂੰਗਾ, ਪੈਸੇ ਨਹੀਂ ਦਿੱਤੇ। ਉਹਨੇ ਫਿਰ ਤੋਂ ਫੋਨ ਕੀਤਾ, ਉਹਨੇ ਕਿਹਾ ਕਿ ਚੱਲ ਤੂੰ ਇੱਕ ਗੇੜਾ ਹੋਰ ਲਾ ਆ ਅਮਰੀਕਾ ਦਾ ਤੇ ਮੈਂ ਤੈਨੂੰ ਪੈਸੇ ਦੇ ਦੂੰਗਾ। ਉਹਨੇ ਕਿਹਾ ਵੀ ਵੀਰ ਮੇਰੇ ਕੋਲ ਪੈਸੇ ਨਹੀਂ ਹੈਗੇ, ਨਾ ਮੇਰੇ ਕੋਲ ਖਾਣੇ ਲਈ ਪੈਸੇ ਆ। ਤੇ ਉਹ ਵੀਰ ਨੇ ਕੀ ਕੀਤਾ ਜੀ, ਉਹਨੂੰ ਦੋ ਸੌ ਡਾਲਰ ਦੇ ਦਿੱਤਾ ਕਿ ਆ ਚੱਕ ਦੋ ਸੌ ਡਾਲਰ ਤੇ ਤੂੰ ਕੰਮ ਤੇ ਚੱਲ ਜਾ, ਆਉਣ ਜਦੋਂ ਗੇੜਾ ਲਾ ਕੇ ਆ ਗਿਆ ਮੈਂ ਤੈਨੂੰ ਪੈਸੇ ਦੇ ਦੂੰਗਾ। ਤੇ ਉਹ ਬੰਦੇ ਨੇ ਜੀ ਤੀਜਾ ਗੇੜਾ ਵੀ ਲਾ ਦਿੱਤਾ, ਬਟ ਪੈਸੇ ਨਹੀਂ ਮਿਲੇ। ਦੋ ਮਹੀਨੇ ਹੋ ਗਏ ਨੇ ਹੁਣ ਤੱਕ, ਮੁੰਡਾ ਮੂਵ ਕਰ ਗਿਆ, ਵਿਨੀਪੈਗ ਚੱਲ ਗਿਆ। ਚਲੋ ਫੋਨ ਮੈਸੇਜ ਕਰੀ ਜਾਂਦਾ ਕਿ ਬਾਈ ਪੈਸੇ ਦੇ ਦਿਓ, ਪੈਸੇ ਨਹੀਂ ਜੀ ਮਿਲੇ। ਸੋ ਆਪਾਂ ਹੋਰ ਵੀਡੀਓ ਵੀ ਕਾਫੀ ਦੇਖੀਆਂ ਜਿਹੜੇ ਆਪਣੇ ਪੁਰਾਣੇ ਪੰਜਾਬੀ ਬੰਦੇ ਨੇ। ਸੋ ਹੁੰਦਾ ਏ ਬਈ ਆਪਾਂ ਪੰਜਾਬੀਆਂ ਨੂੰ ਜਾਂ ਇੰਡੀਅਨ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੇ। ਇਹ ਜਿਹੜੀਆਂ ਚੀਜ਼ਾਂ ਬਹੁਤ ਸਟੂਡੈਂਟਸ ਦੇ ਨਾਲ, ਵਰਕ ਪਰਮਿਟ ਵਾਲਿਆਂ ਨਾਲ ਬੀਤਦੀਆਂ ਏ ਤੇ ਹੁੰਦੀਆਂ ਏ। ਇਹਨਾਂ ਚੀਜ਼ਾਂ ਦਾ ਇੱਕ ਖਾਸ ਕਰਕੇ ਧਿਆਨ ਰੱਖਣ ਦੀ ਲੋੜ ਆ। ਕੈਸ਼ ਤੇ ਥੋੜਾ ਜਿਹਾ ਕੰਮ ਜੇ ਕਰਨਾ ਵੀ ਪੈ ਗਿਆ ਤੇ ਉੱਥੇ ਹੀ ਕਰਿਓ ਜਿੱਥੇ ਪੈਸੇ ਮਿਲ ਜਾਣੇ। ਨਹੀਂ brampton ਦੇ ਵਿੱਚ ਸੌਖਾ ਹੱਕ ਲੈਣਾ ਕੋਈ ਬਹੁਤ, ਮਤਲਬ ਕਹਿ ਲਓ ਸੌਖਾ ਕੰਮ ਨਹੀਂ, ਬਹੁਤ ਔਖਾ ਕੰਮ ਆ। ਮਿਲ ਜਾਂਦੇ ਆ ਪਰ ਧੱਕੇ ਖਾ ਕੇ ਕੋਈ ਚੀਜ਼ ਮਿਲੀ ਤੇ ਉਹਦਾ ਫਿਰ ਕੀ ਫਾਇਦਾ ਜੇ ਜ਼ਿਆਦਾ ਹੀ ਮਿਹਨਤ ਦਾ ਜਿਹੜਾ ਫਲ ਪੂਰਾ ਨਾ ਮਿਲੇ। ਸੋ ਮਿਹਨਤ ਕਰਨੀ ਵੀ ਇੱਕ ਫਜ਼ੂਲ ਚੱਲ ਜਾਂਦੀ ਆ ਜਦੋਂ ਆਪਾਂ ਕਿਸੇ ਲਈ ਟਾਈਮ ਵੀ ਕੱਢਿਆ, ਕੰਮ ਕੀਤਾ, ਦਿਲੋਂ ਕੰਮ ਕਰਕੇ ਆਏ, ਮਿਹਨਤ ਕੀਤੀ, ਮਿਹਨਤ ਜਦੋਂ ਨਹੀਂ ਮਿਲਦੀ ਫਿਰ ਬਹੁਤ ਇੱਕ ਫੀਲ ਹੁੰਦਾ ਬੰਦੇ ਨੂੰ, ਦਿਲ ਤੇ ਲੱਗਦਾ। ਮੇਰੇ ਨਾਲ ਜਦੋਂ ਨਵਾਂ ਨਵਾਂ ਆਇਆ ਸੀ, ਇਹ ਹੋਇਆ ਸੀ, ਉਦੋਂ ਕੰਮ ਹੈਗਾ ਸੀ, ਮੈਨੂੰ ਏਜੰਸੀ ਵਾਲੇ ਨੂੰ ਮੈਂ ਫੋਨ ਕੀਤਾ ਹੋਇਆ ਸੀ ਤੇ ਉਹਨੇ ਮੈਨੂੰ ਫੋਨ ਕੀਤਾ ਕਿ ਵੌਨ ਦੇ ਵਿੱਚ ਕੋਈ ਸ਼ਿਫਟ ਆ, ਤੂੰ ਲਾ ਆਊਂਗਾ? ਤੇ ਮੈਂ ਕਿਹਾ ਵੀ ਮੈਂ ਪਹਿਲੇ ਹੀ ਕੰਮ ਤੇ ਸੀ, ਮੈਂ ਕਿਹਾ ਕੋਈ ਚੱਕਰ ਨਹੀਂ ਲਾ ਆਊਂਗਾ, ਬਟ ਮੈਂ ਇੰਨੀ ਜਲਦੀ ਨਹੀਂ ਪੁੱਜ ਸਕਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਉਬਰ ਕਰਵਾ ਦਿੰਦਾ ਤੇ ਤੂੰ ਕੰਮ ਤੇ ਚੱਲ ਜਾ। ਮੈਂ ਜੀ ਬਾਰਾਂ ਘੰਟੇ ਉੱਥੇ ਲਾ ਕੇ ਆਇਆ ਤੇ ਸ਼ਾਮ ਨੂੰ, ਚਲੋ ਰਾਤ ਨੂੰ ਵੀ ਸ਼ਿਫਟ ਲਾਈ ਸੀ, ਉਹ ਸਵੇਰ ਦੀ ਸ਼ਿਫਟ ਸੀ। ਜਦੋਂ ਵਾਪਸ ਆਇਆ ਚੌਦਾਂ ਪੰਦਰਾਂ ਦਿਨ ਪਹਿਲੇ ਤਾਂ ਅਗਲੇ ਦਿਨ ਉਹਨੇ ਮਨਾ ਹੀ ਕਰਤਾ, ਕਹਿੰਦਾ ਵੀ ਕੱਲ ਤੇ ਕੰਮ ਤੇ ਨਾ ਜਾਈਂ, ਵੀ ਉੱਥੇ ਜਿਹਨੇ ਮਨਾ ਕੀਤਾ ਸੀ ਕੰਮ ਤੇ ਉਹ ਆ ਗਿਆ, ਕਿਉਂਕਿ ਉਹਨੂੰ ਲੋੜ ਇੱਕ ਦਿਨ ਹੀ ਸੀ ਬੰਦੇ ਦੀ, ਉਹਨੇ ਮੈਨੂੰ ਨਹੀਂ ਦੱਸਿਆ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਕ ਦਿਨ ਦੀ ਸ਼ਿਫਟ ਹੀ ਲੱਗ ਗਈ, ਚਲੋ ਜ਼ਿਆਦਾ ਨਹੀਂ ਤੇ ਸੌ ਡਾਲਰ ਹੀ ਹੱਥ ਆ ਜਾਣਗੇ। ਪਰ ਜਦੋਂ ਪੈਸੇ ਲੈਣ ਦੀ ਵਾਰੀ ਆਈ ਤੇ ਉਹ ਬੰਦੇ ਨੇ ਕੀ ਕੀਤਾ ਜੀ, ਮੈਨੂੰ ਕਹਿੰਦਾ, ਮੈਨੂੰ ਫੋਨ ਕੀਤਾ ਬਾਈ ਵੀ ਪੇ ਦੇ ਦੇ ਇੱਕ ਦਿਨ ਦੀ, ਮੈਂ ਤੇ ਸ਼ਿਫਟ ਲਾਈ ਸੀ। ਉਹਨੇ ਮੈਨੂੰ ਇਹ ਜਵਾਬ ਕਹਿ ਕੇ ਫੋਨ ਕੱਟ ਦਿੱਤਾ, ਕਹਿ ਕੇ ਕਿ ਇੱਕ ਦਿਨ ਦੀ ਤੈਨੂੰ ਮੈਂ ਕਿਆ ਪੇ ਦਵਾਂ। ਸੋ ਮੈਂ ਵੀ ਨਵਾਂ ਸੀ, ਮੈਂ ਕੁਝ ਨਹੀਂ ਕੀਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੇਵਾ ਹੀ ਸਹੀ। ਸੋ ਇਹ ਚੀਜ਼ਾਂ ਇੱਥੇ ਹੁੰਦੀਆਂ ਤੇ ਹੁਣ ਕੰਮ ਨਹੀਂ ਮਿਲਦਾ, ਜੇ ਕਿਤੇ ਕੰਮ ਮਿਲ ਕੇ ਇਹ ਚੀਜ਼ ਹੋ ਜੇ ਫਿਰ ਬਹੁਤ ਔਖਾ ਹੈ। ਤੇ ਜਦੋਂ ਕਿਸੇ ਆਪਾਂ ਫੋਰਨਰ ਕੋਲ ਜਾਂ ਗੋਰੇ ਕੋਲ ਜਾਂ ਕਿਸੇ ਇਦਾਂ ਦੇ ਬੰਦੇ ਕੋਲ ਕੰਮ ਕਰਦੇ ਆ, ਉਹ ਕਦੇ ਵੀ ਕੈਸ਼ ਤੇ ਕੰਮ ਨਹੀਂ ਦਿੰਦੇ।
ਤੇ ਜਿਹੜੀ ਪੇ ਆ ਤੁਹਾਨੂੰ ਟਾਈਮ ਸਿਰ ਮਿਲਦੀ, ਤੁਹਾਡੀ ਮਿਹਨਤ ਮਿਲਦੀ। ਸੋ ਇਹੀ ਕੁਝ ਜਿਹੜੇ ਕਾਰਨ ਹੈ, ਪਲੀਜ਼ ਤੁਸੀਂ ਸੋਚ ਕੇ ਆਓ ਤੇ ਇਹ ਤੁਹਾਨੂੰ ਹੈਲਪ ਕਰਨਗੇ ਤੇ ਹੈਲਪ ਕਰਨਗੇ ਤੁਹਾਡੀ ਪੇ ਵਧਾਉਣ 'ਚ, ਤੁਹਾਡੀ ਤਰੱਕੀ 'ਚ, ਤੁਹਾਨੂੰ ਸਮਝਾਉਣਗੇ। ਆਪਣਾ ਪੰਜਾਬੀ ਬੰਦਾ ਸੌਖਾ ਕੋਈ ਚੀਜ਼ ਸਮਝਾਉਂਦਾ ਨਹੀਂ, ਤੇ ਜਿਹੜੇ ਗੋਰੇ ਨੇ ਉਹ ਚਾਹੁੰਦਾ ਵੀ ਤੁਸੀਂ ਚੀਜ਼ ਸਮਝੋ ਕਿ ਉਹਦਾ ਬਰਡਨ ਘਟ ਜੇ। ਸੋ ਇੱਥੇ ਕੁਝ ਕਰਨ ਆਏ ਆ, ਸੋ ਕਰਨ ਲਈ ਥੋੜਾ ਜਿਹਾ ਆਪਾਂ ਸੋਚ ਸਮਝ ਕੇ ਆਈਏ। ਇਹੀ ਕੁਝ ਕਾਰਨ ਨੇ। ਵੀਡੀਓ ਚੰਗੀ ਲੱਗੀ ਕਰ ਦਿਓ ਸ਼ੇਅਰ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ ਜਿਨ੍ਹਾਂ ਨੇ ਵੀ ਹਲੇ ਤੱਕ ਨਹੀਂ ਕੀਤਾ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।